sultanpurlodhi ਦੇ ਬਾਜ਼ਾਰਾਂ ਦੇ ਵਿੱਚ ਪੁਲਿਸ ਦੇ ਵੱਲੋਂ ਵਿਆਪਕ ਚੈਕਿੰਗ ਕੀਤੀ ਗਈ। ਤਿਉਹਾਰਾਂ ਦੇ ਮੱਦੇਨਜ਼ਰ ਸੁਰੱਖਿਆ ਪ੍ਰਬੰਧਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਇਸ ਦੌਰਾਨ ਡੀਐਸਪੀ sultanpurlodhi, ਏਸੀਪੀ ਫੋਰਸ ਸਮੇਤ ਮੌਜੂਦ ਰਹੇ। ਜ਼ਿਕਰਯੋਗ ਹੈ ਕਿ ਦੀਵਾਲੀ ਅਤੇ ਹੋਰ ਤਿਉਹਾਰਾਂ ਨੂੰ ਲੈ ਕੇ ਜਿੱਥੇ ਬਾਜ਼ਾਰਾਂ ਦੇ ਵਿੱਚ ਭੀੜ ਵੇਖਣ ਨੂੰ ਮਿਲ ਰਹੀ ਹੈ ਅਤੇ ਵੱਡੀ ਗਿਣਤੀ ਦੇ ਵਿੱਚ ਸ਼ਹਿਰੀ ਤੇ ਪੇਂਡੂ ਇਲਾਕਿਆਂ ਦੇ ਲੋਕ ਖਰੀਦਦਾਰੀ ਕਰਨ ਦੇ ਲਈ ਬਾਜ਼ਾਰਾਂ ਦੇ ਵਿੱਚ ਪਹੁੰਚ ਰਹੇ ਨੇ, ਉੱਥੇ ਹੀ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀ ਘਟਨਾ ਨੂੰ ਰੋਕਣ ਦੇ ਲਈ ਪੁਲਿਸ ਵੀ ਲਗਾਤਾਰ ਮੁਸਤੈਦ ਨਜ਼ਰ ਆ ਰਹੀ ਹੈ ਅਤੇ ਇਸ ਦੌਰਾਨ ਉਹਨਾਂ ਵੱਲੋਂ ਦੁਕਾਨਦਾਰਾਂ ਨੂੰ ਅਪੀਲ ਵੀ ਕੀਤੀ ਗਈ ਕਿ ਉਹ ਆਪਣਾ ਸਮਾਨ ਦੁਕਾਨਾਂ ਦੇ ਅੰਦਰ ਰੱਖਣ ਅਤੇ ਨਾਜਾਇਜ਼ ਕਬਜ਼ੇ ਨਾ ਕਰਨ, ਨਹੀਂ ਤਾਂ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। Star News Punjabi ਟੀਵੀ ਦੇ ਲਈ ਸਿਮਰਨ ਸੰਧੂ ਦੀ ਰਿਪੋਰਟ।
ਤੋ ਆਪਣੇ ਕਪੂਰਥਲਾ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਅਸੀਂ ਅੱਜ ਇੱਥੇ ਮਾਰਕੀਟ 'ਚ ਆਏ ਸੀਗੇ। ਇੱਥੇ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਦੁਕਾਨਦਾਰ ਦੀਵਾਲੀ ਦੇ ਟਾਈਮ 'ਤੇ, ਅਸੀਂ ਵੀ ਸੋ ਜਾਣਦੇ ਹਾਂ, ਸਾਰਿਆਂ ਨੂੰ ਆਪਣਾ ਧੰਦਾ ਪਾਣੀ ਚਲਾਉਣਾ ਹੈ। ਇਹੀ ਇਹੋ ਜਿਹਾ ਹੀ ਟਾਈਮ ਹੈ ਜਿੱਥੇ ਜਦੋਂ ਮਾਰਕੀਟ ਥੋੜ੍ਹਾ ਹਾਈ ਰਹਿੰਦਾ ਹੈ, ਕਸਟਮਰ ਵੀ ਆਪਣੇ ਡਿਮਾਂਡ ਜ਼ਿਆਦਾ ਰਹਿੰਦੀ ਹੈ। ਤੋ ਅਸੀਂ ਇਹ ਚਾਹੁੰਦੇ ਹਾਂ ਕਿ ਤੁਸੀਂ ਆਪਣਾ ਵੀ ਧੰਦਾ ਪਾਣੀ ਚਲਾਓ ਤੇ ਨਾਲ ਦੀ ਨਾਲ ਤੁਸੀਂ ਲਾਅ ਐਂਡ ਆਰਡਰ ਸਿਚੁਏਸ਼ਨ ਲਈ ਟ੍ਰੈਫਿਕ ਦੀ ਸਿਚੁਏਸ਼ਨ ਵੀ ਨਾ ਕ੍ਰੀਏਟ ਕਰੋ। ਜਿਉਂ ਇਹ ਇਹੋ ਜਿਹੀ ਸਿਚੁਏਸ਼ਨ ਜਦੋਂ ਤੁਸੀਂ ਆਪਣਾ ਸਾਮਾਨ ਜ਼ਿਆਦਾ ਸਪੇਸ ਕਵਰ ਕਰਦੇ ਹੋ ਦੁਕਾਨ ਤੇ ਸਾਹਮਣੇ, ਤਾਂ ਫਿਰ ਐਕਸੀਡੈਂਟ ਹੋਣੇ ਦੇ ਚਾਂਸ ਵੱਧ ਜਾਂਦੇ ਹੈ। ਤਾਂ ਸਾਡੀ ਇਹੀ ਕੋ- ਜਾਗਰੂਕਤਾ ਔਰ ਥੋੜਾ ਸਾ ਅਵੇਅਰਨੈਸ ਦਾ ਕੋ- ਕੋਸ਼ਿਸ਼ ਹੈ ਕਿ ਲੋਕਾਂ ਨੂੰ ਇਹ ਚੀਜ਼ ਪਤਾ ਲੱਗੇ ਕਿ ਆਪਣੇ ਆਪਣੇ ਏਰੀ ਸਾਮਾਨ ਆਪਣੀ ਦੁਕਾਨ 'ਚ ਰੱਖੇ, ਆਪਣੀ ਪਾਰਕਿੰਗ ਵੀ ਥੋੜਾ ਸਹੀ ਤਰੀਕੇ ਸੇ ਕਰੇ, ਤਾਂ ਔਰਾਂ ਨੂੰ ਲੋਕਾਂ ਨੂੰ ਪ੍ਰੋਬਲਮ ਨਾ ਹੋ।
सुरक्षा के क्या प्रबंध किए गए दिवाली को लेकर?
ਇਹੀ ਹੈ ਕਿ ਜਿ- ਜਿੰਨੀ ਜ਼ਿਆਦਾ ਪੈਟਰੋਲਿੰਗ ਹੈ, ਆਪ- ਅਸੀਂ ਹੈ ਨਾ ਆਪਣੇ ਮਾਰਕੀਟ 'ਚ, ਬਿਜ਼ੀ ਏਰੀਆ 'ਚ ਆਪਣੇ ਲੋਕ- ਅ, ਪੁਲਿਸ ਆਪਣੇ ਮੁਲਾਜ਼ਮਾਂ ਨੂੰ ਭੇਜਾਂਗੇ, ਉੱਥੇ ਦੇਖਾਂਗੇ ਕੋਈ ਪ੍ਰੋਬਲਮ ਨਾ ਹੋਏ, ਕਿਉਂਕਿ ਇਹ ਦੋ ਤਿੰਨ ਦਿਨ ਅਸੀਂ ਖਾਸ ਕਰਕੇ ਜ਼ਿਆਦਾ ਅਵੇਅਰ रहेंगे, ਜ਼ਿਆਦਾ ਆਪਣਾ ਪੈਟਰੋਲਿੰਗ ਕਰਾਂਗੇ।
ਵਿਸ਼ੇਸ਼ ਸੁਰੱਖਿਆ ਵੀ ਕੋਈ ਮੰਗਾਈ ਗਈ ਹੈ ਦੀਵਾਲੀ ਨੂੰ ਲੈ ਕੇ?
ਵਿਸ਼ੇਸ਼
ਵਿਸ਼ੇਸ਼ ਟੀਮਾਂ ਵੀ ਕੋਈ ਮੰਗਾਈਆਂ ਗਈਆਂ ਪੁਲਿਸ ਦੀਆਂ?
ਨਹੀਂ ਨਹੀਂ, ਅਸੀਂ ਆਪਣੇ ਹੀ ਲੈਵਲ 'ਤੇ ਗਠਿਤ ਕਰ ਰਹੇ ਹਾਂ ਕੁਝ ਛੋਟੀ ਛੋਟੀ ਟੀਮ ਗਠਿਤ ਕਰਕੇ ਉਹਨਾਂ ਨੂੰ ਬਿਜ਼ੀ ਏਰੀਆ 'ਚ ਡਾ- ਭੇਜਾਂਗੇ ਔਰ ਇਹੋ ਜਿਹੀ ਜੋ ਪ੍ਰੋਬਲਮ ਹੈ, ਜਿਵੇਂ ਇਹ ਪਾਰਕਿੰਗ ਹੈ, ਇਹ ਸਭ ਚੀਜ਼ਾਂ ਨੂੰ ਅਸੀਂ ਦੇਖਾਂਗੇ।
ਤਿਉਹਾਰਾਂ ਦੇ ਮੱਦੇਨਜ਼ਰ ਆਮ ਪਬਲਿਕ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਇਹੀ ਮੈਸੇਜ ਹੈ ਸਾਡਾ ਕਿ ਦੇਖੋ, ਤੁਸੀਂ ਵੀ ਪੁਲਿਸ ਦੇ ਨਾਲ ਹਮ- ਸਾਡਾ ਸਾਡੀ ਕੋਸ਼ਿਸ਼ ਇਹੀ ਹੈ ਕਿ ਤੁਹਾਡੀ ਪ੍ਰੋਬਲਮ ਕਮ ਹੋ, ਤੁਸੀਂ ਵੀ ਆਪਣੀ ਆਪਣੇ ਲੈਵਲ 'ਤੇ ਆਪਣੀ ਪਾਰਕਿੰਗ ਔਰ ਆਪਣੀ ਦੁਕਾਨਾਂ ਨੂੰ ਥੋੜਾ ਜਿਹਾ ਆਪਣੇ ਸਪੇਸ ਨੂੰ ਦੇਖਤੇ ਹੋਏ ਕਿ ਜਿਹੜੇ ਹੋਰ ਕੋਈ ਲੋਕਾਂ ਨੂੰ ਪ੍ਰੋਬਲਮ ਨਾ ਹੋ, ਤੁਸੀਂ ਵੀ ਆਪਣੇ ਲੈਵਲ 'ਤੇ ਕੰਮ ਕਰੋ।